ਹਾਂਜੀ ਬਾਈ, ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ। ਤੇ ਅੱਜ ਆਪਾਂ ਖੜੇ ਆਂਗੇ ਪਿੰਡ ਪੂਹਲੀ, ਜ਼ਿਲ੍ਹਾ ਬਠਿੰਡਾ ਤੇ Punjab. ਤੇ ਅੱਜ ਤੁਹਾਨੂੰ ਮਿਲਾਉਂਦੇ ਹਾਂ ਜੀ ਪਿੰਡ ਪੂਹਲੀ ਦੇ ਇੱਕ ਬਹੁਤ ਵਧੀਆ ਕਿਸਾਨ, ਜੋ ਇੱਕ ਬਹੁਤ ਵਧੀਆ ਇੱਕ ਖੇਤੀ ਕਰਦੇ ਨੇ Dragon fruit ਦੀ, ਤੇ ਉਹਦੇ ਨਾਲ ਨਾਲ ਇੱਕ ਹੋਰ ਫਲਦਾਰ ਬੂਟੇ ਹੈਗੇ, ਤੇ ਆਪਾਂ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਹਾਂ। ਤੇ ਦੇਖੋ ਲਾਸਟ ਤੱਕ ਵੀਡੀਓ ਤੇ ਸ਼ੇਅਰ ਵੀ ਜ਼ਰੂਰ ਕਰੋ। ਤੇ ਕਰਾਉਂਦੇ ਤੁਹਾਡੀ ਗੱਲ ਅੰਕਲ ਆਪਣੇ ਚਮਕੌਰ ਸਿੰਘ ਜੀ ਨਾਲ। ਇਹ ਆ ਉਹਨਾਂ ਦਾ ਫਾਰਮ, ਤੇ ਅੱਗੇ ਤੁਹਾਨੂੰ ਸਾਰੀ ਵੀਡੀਓ ਦਿਖਾਉਂਦੇ ਆ ਵੀ Dragon fruit ਦੀ ਖੇਤੀ ਆ ਤੇ ਫਰੂਟ ਤੇ ਹੋ ਗਏ ਕੁਛ, ਤੇ ਕਾਫੀ ਵੈਰਾਈਟੀਆਂ ਅੰਕਲ ਕੋਲੇ, ਤੇ ਸਾਰੀਆਂ ਤੁਹਾਨੂੰ ਦਿਖਾਉਂਦੇ ਆ ਅੱਗੇ। ਤੇ ਆ ਗਏ ਆਪਾਂ ਫਾਰਮ ਦੇ ਉੱਤੇ, ਤੇ ਫਾਰਮ ਤੇ ਕਰਦੇ ਆ ਗੱਲ ਅੰਕਲ ਨਾਲ ਚਮਕੌਰ ਸਿੰਘ ਜੀ। ਤੇ ਸਤਿ ਸ਼੍ਰੀ ਅਕਾਲ ਜੀ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ, ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਤੇ ਅੱਜ ਆਪਾਂ ਜੀ ਤੁਹਾਡੇ ਖੇਤ ਫਿਰਦੇ ਆ, ਤੇ ਜਾਣਕਾਰੀਆਂ ਵੀ ਦਿਓ ਤੇ ਮਾੜਾ ਜਿਹਾ ਲੋਕਾਂ ਨੂੰ ਵੀ ਦੱਸੋ ਵੀ ਤੇ ਆਪਾਂ ਦੂਜੀਆਂ ਕਿਵੇਂ ਖੇਤੀਆਂ ਆ, ਕਿ ਝੋਨਾ ਹੋ ਗਿਆ, ਤੇ ਉਹਨਾਂ ਤੋਂ ਬਦਲ ਵਾਸਤੇ ਆਪਾਂ ਹੋਰ ਖੇਤੀਆਂ ਕਿਹੜੀ ਕਰ ਸਕਦੇ ਹਾਂ ਆਪਾਂ। ਤੇ ਇੱਕ ਆ।
ਹਾਂਜੀ, ਪਹਿਲਾਂ ਤਾਂ ਜੀ ਇਹ ਨਾ ਬੇਟਾ ਆਸਟ੍ਰੇਲੀਆ ਗਿਆ ਵਾ ਸੀਗਾ ਜੀ।
ਹਾਂਜੀ
ਉਹ ਕਹਿੰਦਾ ਜੀ ਮੈਂ ਬਦਲਵੀਂ ਖੇਤੀ ਕਰਨੀ ਹੈ।
ਹਾਂਜੀ ਹਾਂਜੀ
ਉਹਨੇ ਚਾਹਿਆ ਵੀ ਮੈਂ ਬਦਲਵੀਂ ਖੇਤੀ ਫਰੂਟ ਦੀ ਕਰਨੀ ਹੈ।
ਹਾਂਜੀ
ਫਰੂਟ ਉਹਨੇ ਚੁਣਿਆ ਜੀ ਸਭ ਤੋਂ ਪਹਿਲਾਂ Dragon fruit.
ਹਾਂਜੀ
ਇਹਨੂੰ ਕਿ 2 ਸਾਲ ਹੋ ਗਏ ਲੱਗੇ ਨੂੰ ਜੀ।
ਹਾਂਜੀ ਹਾਂਜੀ
ਇਹ ਟਰੋਲੀ ਸਿਸਟਮ ਤੇ ਲਾਇਆਗਾ, ਇਹਦੇ ਵਿੱਚ ਫਲਾਦਾਰ ਬੂਟੇ ਲਾਇਆ ਕੁਛ ਤੇ ਹਾਂ, ਇਹ ਸਾਰੇ ਫਲਦਾਰ ਬੂਟੇ ਬਦਲਵੇਂ ਬਦਲਵੇਂ, ਜੋ ਕਿ ਜਿਵੇਂ ਜਿਵੇਂ ਆਪਣੇ ਸਮਾਜ 'ਚ, ਘਰਾਂ 'ਚ
ਹਾਂਜੀ ਹਾਂਜੀ ਉਹ ਸਾਰੇ। ਹਾਂਜੀ, ਆਪਣੀ ਜ਼ਰੂਰਤ ਵਾਲੀਆਂ ਕਿਹੜੀ ਚੀਜ਼ਾਂ ਆਪਾਂ।
ਜ਼ਰੂਰਤ ਵਾਲੀਆਂ ਚੀਜ਼ਾਂ ਸਾਰੀਆਂ, ਮਤਲਬ ਕਿ ਵੀ ਉਹ ਅੰਜੀਰ ਹੋ ਗਈ, ਜਿਵੇਂ ਸੇਬ ਹੋ ਗਿਆ ਜੀ, ਅਮਰੂਦ ਹੋ ਗਿਆ, ਮਸੰਮੀ ਹੋ ਗਈ ਜੀ।
ਹਾਂ ਹਾਂ,
ਤੇ
ਬਾਕੀ ਐਂ ਦੇਖੋ ਜੀ, ਕਿਵੇਂ ਆ ਹੁਣ ਕਿਵੇਂ ਤੁਸੀਂ ਇੱਕ ਆਹ ਲਾਇਆ ਗਾ ਅੰਜੀਰ ਦਾ ਬੂਟਾ ਹੋ ਗਿਆ ਜੀ, ਸੇਬ ਹੋ ਗਏ, ਇਹ ਤਾਂ ਜੀ ਅਲੱਗ ਜਿਹੀ ਚੀਜ਼ ਹੋ ਗਈ ਆਪਣੇ, ਮਤਲਬ ਆਪਣੇ ਬਹੁਤ ਘੱਟ ਹੁੰਦੀਆਂ ਨਾ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਆਹ ਸੇਬ ਦਾ ਬੂਟਾ ਜੀ ਆਹ?
ਹਾਂ, ਇਹ ਸੇਬ ਦਾ ਬੂਟਾ ਜੀ,
ਠੀਕ ਹੈ ਜੀ। ਤੇ ਇਹ ਕਿੰਨੇ ਸਾਲਾਂ ਦਾ ਹੋ ਗਿਆ ਇਹ?
ਇਹ 2 ਸਾਲ ਦਾ ਹੋਣ ਵਾਲਾ ਜੀ।
ਆਹ ਅੰਜੀਰ ਦਾ
ਆਉਂਦੇ ਸਾਲ ਨੂੰ। ਹਾਂਜੀ, ਉਹ ਅੰਜੀਰ ਦਾ ਜੀ, ਅੰਜੀਰ ਦੀ ਦਿਖਾਉਂਦੇ ਆ ਫਰਾਊਟ ਜੀ ਤੁਹਾਨੂੰ।
ਉਹ ਅੰਜੀਰ ਦਾ ਹੋ ਗਿਆ। ਹਾਂਜੀ ਹਾਂਜੀ। ਤੇ ਆਪਾਂ Dragon fruit ਖਾਧਾ ਵੀ ਹੈ ਤੇ ਬਹੁਤ ਵਧੀਆ ਹੈਗਾ। ਤੇ ਉਹ ਦੇਖੋ ਬਾਈ, ਇਹ ਅੰਜੀਰ ਲੱਗਿਆ ਵੀ ਹੈਗਾ।
ਆਹ ਦੇਖੋ ਜੀ ਫਰੂਟ ਅੰਜੀਰ ਦਾ ਜੀ, ਆਹ ਦੇਖੋ ਜੀ, ਆਹ ਬਸ ਕੱਲ ਨੂੰ ਪੱਕਣ ਵਾਲਾ ਜੀ ਇਹ।
ਹਾਂ, ਪੱਕਣ ਵਾਲਾ ਜੀ।
ਹਾਂਜੀ, ਇਹ ਬਾਰਿਸ਼ ਪਹਿਲਾਂ ਗਰਮੀ ਪੈਣੇ ਕਰਕੇ ਘਟ ਗਿਆ ਸੀਗਾ ਜੀ, ਹੁਣ ਦੁਬਾਰੇ ਫਰੂਟ ਚੱਕਿਆ ਨੇ ਆ ਸਾਰੀਆਂ ਕਲਮਾਂ ਤੇ ਇਹਦੇ ਤੇ ਜੀ।
ਹੂੰ
ਆਹ ਦੇਖੋ।
ਹਾਂ, ਬਹੁਤ ਫਲ ਆ ਰਿਹਾ ਜੀ।
ਹਾਂਜੀ, ਇਹ ਇੱਕ ਮਹੀਨੇ ਚ ਸਾਰਾ ਬਣ ਕੇ ਤਿਆਰ ਹੋ ਜਾਊਗਾ ਜੀ।
ਇਹ ਆ ਗਿਆ Dragon fruit ਦਾ ਨਾ ਜੀ ਆਹ।
ਹਾਂਜੀ, ਇਹ
ਆਹ ਫਲ ਆ ਨਾ ਜੀ ਆਪਾਂ ਹਾਂ ਜੀ ਹਾਂ, ਉਹ ਆਪਾਂ ਖਾਧਾ ਵੀ ਹੈ ਜੀ ਆਪਾਂ ਕਿਹੜਾ, ਉਹ ਵੀ ਸਕਰੀਨ ਤੇ ਲਾਵਾਂਗੇ।
ਹਾਂ, ਇਹ ਫਰੂਟ ਬਣੂਗਾ ਜੀ। ਹਾਂਜੀ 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 ਹਾਂਜੀ, ਆਹ ਸਾਰਾ ਹੀ ਇਹ ਇਹਨਾਂ ਨੂੰ 2 ਸਾਲ ਹੋਏ ਆ ਜੀ, ਅੰਜੀਰ ਨੂੰ ਵੀ, Dragon ਨੂੰ ਵੀ ਜੀ।
2 ਸਾਲ ਹੋ ਗਏ ਨਾ ਜੀ। ਇਹ ਅੰਜੀਰ ਦਾ ਕਿੰਨੇ ਚਿਰ ਬਾਅਦ ਦਿੰਦਾ ਜੀ ਫਲ ਇਹ?
ਇਹ ਸਾਲ ਤੋਂ ਹੀ ਹੋ ਜਾਂਦਾ ਜੀ।
ਅੱਛਾ, ਸਾਲ ਤੋਂ ਹੀ ਹੋ ਜਾਂਦਾ ਨਾ ਜੀ।
ਹਾਂਜੀ ਹਾਂਜੀ।
ਤੇ ਬਾਕੀ ਤੁਹਾਡਾ ਕਿੰਨਾ ਏਰੀਆ ਜੀ ਇਹ ਬਾਕੀ ਟੋਟਲੀ ਇਹ?
ਸਾਡਾ ਇਹ ਅਸੀਂ ਜੀ 2 ਕਿੱਲੇ ਥਾਂ ਕਵਰ ਕਰ ਲਿਆ ਜੀ।
ਅੱਛਾ, ਚਲੋ ਬਹੁਤ ਵਧੀਆ ਫਿਰ ਤਾਂ। ਕੀ ਕੀ?
ਹਾਂਜੀ, ਵਿੱਚ ਡੇਜੀ ਲਾਈ ਹੈ ਜੀ।
ਹਾਂਜੀ
ਫਰੂਟ ਕਿੰਨੂ ਤੋਂ ਪਹਿਲਾਂ ਆਉਂਦਾ ਜੀ ਇਹ ਗਰਮੀ 'ਚ।
ਹਾਂਜੀ ਹਾਂਜੀ।
ਤੇ ਰੈੱਡ ਮਾਲਟਾ ਲਾਇਆ ਜੀ।
ਹਾਂਜੀ।
ਰੈੱਡ ਮਾਲਟੇ ਦਾ ਫਰੂਟ ਬਹੁਤ ਵਧੀਆ ਹੁੰਦਾ ਜੀ।
ਹਾਂਜੀ। ਬਾਕੀ ਸਾਰੇ ਨਾਲ ਨਾਲ ਕਿੱਥੇ ਉਹ ਗੈਪ ਆ ਉੱਥੇ ਤੁਸੀਂ ਭਰਤਾ ਨਾ ਫਲਦਾਰ।
ਇਹ ਅਸੀਂ ਜੀ ਹਲਦੀ ਲਾਈ ਹੈ ਜੀ, ਇਹ 6-7 ਲੈਣਾ ਜਿੰਨਾ ਸਾਡੇ ਕੋਲ ਬੀਜ ਬਣਿਆ ਸੀ ਹਲਦੀ ਦਾ।
ਹਾਂਜੀ ਨਾ, ਉਹ ਵੀ ਤੁਹਾਡਾ ਘਰ ਦਾ ਹੀ ਹੋਣਾ ਜੀ ਨਾ?
ਹਾਂ, ਘਰ ਦਾ ਲਾਇਆ ਜੀ, ਦੇਸੀ ਵੀ ਹਲਦੀ ਦਾ। ਜਿੰਨੀਆਂ ਵੈਰਾਈਟੀਆਂ ਜੀ ਆਪ ਤਿਆਰ ਕਰਕੇ ਅਸੀਂ ਲਾਉਣੇ ਆ ਜੀ।
ਹਾਂ ਜੀ। ਆ
ਆਹ 2 ਸਾਲ ਦਾ ਪੌਦਾ ਹੋਇਆ ਜੀ ਇਹ।
ਇਹਨੂੰ ਜੀ?
ਹਾਂ, ਇਹ ਦੇਖੋ ਜੀ, ਫਰੂਟ ਐਤਕੀ ਪੂਰਾ ਫੁੱਲ ਹੋ ਜਾਊਗਾ ਜੀ। ਇਹਨੂੰ ਆ ਅਮਰੂਦ ਲਾ ਕੇ ਨਾ ਜੀ ਵਿੱਚ ਤੇ ਕੇਲਾ ਮੇਨਟੇਨ ਕਰਿਆ ਵਿੱਚ, ਇਹਦਾ ਟੈਂਪਰੇਚਰ ਡਾਊਨ ਰੱਖਣੇ ਵਾਸਤੇ, ਕਿਉਂਕਿ ਇਹਦਾ ਟੈਂਪਰੇਚਰ ਆਪਣੇ ਜ਼ਿਆਦਾ ਹੋ ਜਾਂਦਾ ਜੀ।
ਹਾਂਜੀ, ਠੀਕ ਹੈ ਜੀ। ਹਾਂਜੀ, ਆਪਣੇ
ਆਇਓ ਤੁਹਾਨੂੰ ਫਰੂਟ ਦਿਖਾਉਣਾ ਜੀ, ਇਹ ਤੋਂ ਪਹਿਲਾਂ ਸਟੇਜ ਦਾ ਬਣਿਆ ਵਾ ਜਿਹੜਾ।
ਹਾਂਜੀ
ਆਹ ਦੇਖੋ ਜੀ, ਇੱਕ ਆਹ ਡੇਕਾਂ ਸੀਗੀਆਂ ਜੀ, ਡੇਕ ਦੀ ਥਾਂ ਤੇ ਜ਼ਿਆਦਾ ਟੈਂਪਰੇਚਰ ਨਹੀਂ ਵੱਧਦਾ ਜੀ।
ਹਾਂਜੀ,
ਇੱਥੇ ਫਰੂਟ ਇਹ ਬਣਿਆ ਪਹਿਲਾਂ ਇਦੂ ਗਰਮੀ 'ਚ।
ਬਣਿਆ। ਇੱਧਰ ਅਮਰੂਦ ਹੋ ਗਿਆ ਜੀ, ਉਧਰ ਕਪਾਰਲੀ ਆ ਨਵਾਂ ਲਾਇਆ ਜੀ ਆਹ?
ਹਾਂ ਹਾਂ, ਇਹ ਇਹਨੂੰ 1 ਸਾਲ ਹੋਇਆ ਜੀ।
ਅੱਛਾ, ਇਹਨੂੰ 1 ਸਾਲ ਹੋਇਆ ਨਾ ਜੀ।
ਹਾਂ, ਫਰੂਟ ਇਹਦੇ ਤੇ ਵੀ ਆਇਆ ਵਾ ਜੀ ਥੋੜਾ ਬਹੁਤਾ ਖਾਣ ਜੋਗਰਾ। ਤੇ ਇਹ ਹਾਂਜੀ ਹਾਂਜੀ, ਇਹਦੇ ਤੋਂ।
ਹਾਂਜੀ ਹਾਂਜੀ, ਆਪਾਂ ਖਾਧਾ ਹੀ ਆਇਆ ਤੋਂ।
ਤੇ ਆਹ ਕੇਲਾ ਜੀ, ਇਹ ਦੇਸੀ ਕੇਲਾ ਗਾ।
ਦੇਸੀ, ਠੀਕ ਹੈ ਜੀ।
ਹਾਂਜੀ, ਹੁਣ G9 ਕੇਲੇ ਦੀ ਵੈਰਾਈਟੀ ਲਿਆਂਦੀ ਪਈ ਆ, ਉਹ ਲਾਉਣੀ ਆ ਜੀ।
ਠੀਕ ਹੈ ਜੀ।
ਤੇ ਇਧਰ ਇਹ ਮਸੰਮੀ ਆ ਜੀ, ਦੇਸੀ ਮਸੰਮੀ।
ਮੰਨ ਲਓ ਐਂ ਲੱਗਦਾ ਜੀ ਤੁਹਾਡੇ ਕੋਲੇ ਫਰੂਟ ਦਾ ਹੀ ਟੋਟਲੀ ਸਾਰੇ ਹੋ ਗਿਆ ਨਾ ਜੀ, ਸੇਬ ਅੰਜੀਰ ਤੋਂ ਲੈ ਕੇ 35-40 ਹੋ ਗਿਆ ਨਾ ਜੀ।
ਹਾਂ, 30-35 ਵੈਰਾਈਟੀਆਂ ਜੀ ਫਰੂਟ ਦੀਆਂ ਜੀ, 30-35 ਵੈਰਾਈਟੀਆਂ ਜੀ ਫਰੂਟ ਦੀਆਂ।
ਹਾਂਜੀ।
ਦੋ ਤਰ੍ਹਾਂ ਦਾ ਅਮਰੂਦ ਹੈਗਾ।
ਆ ਅੰਜੀਰ ਦਾ ਹੈਗਾ ਜੀ ਵਿੱਚ ਨਾ?
ਹਾਂ, ਇਹ ਅੰਜੀਰ ਦਾ ਪਹਿਲਾਂ ਲਾਇਆ ਸੀ ਜੀ, ਇਹ ਖਰਾਬ ਹੋ ਗਿਆ ਬੂਟਾ, ਨਾਲ ਇਹ ਉਹਦਾ ਡੇਜੀ ਦਾ ਲਾਤਾ ਜੀ।
ਹਾਂ, ਪਹਿਲਾਂ ਲਾਇਆ।
ਇਹ ਮਸੰਮੀ ਦੇ ਵੀ 2 ਸਾਲ ਹੋਏ ਆ ਜੀ ਸਿਰਫ।
ਅੱਛਾ, 2 ਸਾਲ ਹੋਏ ਤੇ ਵੀ ਲੱਗਿਆ ਹੋਇਆ ਨਾ ਜੀ।
ਐਤਕੀ ਫਰੂਟ ਆ ਗਿਆ ਜੀ ਇਹਨੂੰ, ਕੁਛ ਖਾਣ ਜੋਗਰਾ, ਮਤਲਬ ਕਿ ਵੀ ਆਪਣਾ ਟੈਸਟ ਕਰਨ ਜੋਗਰਾ ਫਰੂਟ ਆਇਆ ਇਹਨੂੰ। ਆਹ ਦੇਖੋ ਜੀ,
ਹਾਂ। ਅੱਛਾ, ਇਹ ਹੈਗਾ ਮੌਸਮ ਦੇਸੀ।
ਇਹ ਮਸੰਮੀ ਹੈ ਜੀ, ਦੇਸੀ ਮਸੰਮੀ ਹੈ ਜੀ।
ਹਾਂਜੀ, ਜੂਸ ਵਾਲੀ।
ਹਾਂਜੀ, ਜੂਸ ਵਾਲੀ ਜੀ। ਇਹ 12 ਮਹੀਨੇ 30 ਦਿਨ ਹੀ ਚੱਲ ਸਕਦੀ ਹੈ ਜੀ।
ਠੀਕ ਹੈ। ਤੇ ਆਪਾਂ ਕਿਹੜਾ ਤੁਸੀਂ Chandan ਦੇ ਲਾਇਆ ਜੀ ਬੂਟੇ, ਆਪਾਂ ਉਹ ਦਿਖਾਈਏ ਜੀ।
ਇਹਦਾ ਫਰੂਟ ਉਹ ਉਧਰ ਅੱਗੇ ਆ ਜੀ।
ਹਾਂ ਹਾਂਜੀ।
ਆਹ ਦੇਖੋ ਜੀ, ਆਹ Chandan ਦਾ ਬੂਟਾ ਜੀ।
ਇਹ ਆਪਾਂ ਮੰਗਾਇਆ ਕਿੱਥੋਂ ਜੀ ਫਿਰ ਤੁਸੀਂ ਇਹ?
ਇਹ ਅਸੀਂ ਆਦੇਸ਼ ਨਰਸਰੀ ਆ ਜੀ ਉੱਥੇ ਮਲੇਰਕੋਟਲੇ ਕੋਲੇ, ਉਹਨਾਂ ਤੋਂ ਲਿਆਂਦੇ ਸੀਗੇ, ਚਿੱਟੇ Chandan ਦੇ ਆ ਜੀ ਬੂਟੇ ਇਹ।
ਅੱਛਾ ਜੀ, ਚਿੱਟੇ ਵਾਲੇ, ਠੀਕ ਹੈ ਜੀ।
ਹਾਂ, ਉਹ ਡੇਕ ਲਾਈ ਆ ਜੀ, ਨਾਲ ਇੱਕ ਪਾਸੇ ਨਿੰਬੂ ਲਾਇਆ ਜੀ।
ਹਾਂਜੀ
ਇਹ ਇਸ ਤਰ੍ਹਾਂ ਦੀ ਫੇਰ ਡੇਕ ਆ ਗਈ ਜੀ।
ਹਾਂਜੀ,
ਆਹ ਫੇਰ Chandan ਆ ਗਿਆ ਜੀ।
ਠੀਕ ਹੈ। ਹਾਂਜੀ,
ਹਾਂਜੀ, ਤੇ ਉਸ ਤੋਂ ਬਾਅਦ ਆ ਫੇਰ ਨਿੰਬੂ ਆ ਗਿਆ ਜੀ।
ਨਿੰਬੂ ਆ ਗਏ ਵਿੱਚ।
ਹਾਂਜੀ, ਉਸ ਤੋਂ ਬਾਅਦ ਫੇਰ Chandan ਆ ਗਿਆ ਜੀ।
ਵੀ ਨਾਲ ਨਾਲ ਗੈਪ ਦੇ ਵਿੱਚ ਪਾਏ ਹੋਏ ਸਾਰੇ ਨਾ।
ਗੈਪ ਦੇ ਵਿੱਚ ਕੀ ਜੀ, ਇਹ ਜਦੋਂ ਵੱਡਾ ਹੋ ਗਿਆ ਜੀ ਬੂਟਾ Chandan ਦਾ, ਇਹਨੇ ਨਿੰਬੂ ਨੂੰ ਵੀ ਸੁਕਾ ਦੇਣਾ ਜੀ ਤੇ ਡੇਕ ਨੂੰ ਵੀ ਸੁਕਾ ਦੇਣਾ।
ਹਾਂਜੀ ਹਾਂਜੀ। ਅੱਛਾ ਜੀ।
ਇਹ ਉਹਦੇ ਤੋਂ ਨਾਈਟ੍ਰੋਜਨ ਲੈਂਦਾ।
ਅੱਛਾ, ਇਹ ਤੋਂ ਬੂਟੇ ਤੋਂ ਜੀ।
ਹਾਂ, ਇਹ ਤੋਂ ਇਹਨਾਂ ਬੂਟਿਆਂ ਤੋਂ ਖੁਰਾਕ ਲਊਗਾ ਇਹ, ਜਿਵੇਂ ਜਿਵੇਂ ਵੱਡਾ ਹੋਈ ਜਾਊਗਾ।
ਠੀਕ ਹੈ, ਠੀਕ ਹੈ ਜੀ।
ਹੁਣ ਤਾਂ ਇਹਨੂੰ ਆਪ ਮਿਲੀ ਜਾਂਦੀ ਆ, ਉਸ ਤੋਂ ਬਾਅਦ ਇਹ ਮਤਲਬ ਕਿ ਹਾਂ ਹਾਂਜੀ ਹਾਂਜੀ
ਹਾਂਜੀ ਹਾਂਜੀ। ਆਹ ਡੇਕ ਆ ਗਈ ਜੀ, ਫਿਰ ਗਾਹਾਂ ਆਹ ਨਿੰਬੂ। ਮੰਨ ਲਓ ਸਾਰਾ ਟੋਟਲੀ ਤੁਹਾਡੇ ਕੋਲ ਹਰ ਇੱਕ ਤਰ੍ਹਾਂ ਦਾ ਪ੍ਰਬੰਧ ਹੀ ਹੈ ਜੀ, ਮੰਨ ਕੇ ਚੱਲੋ ਹਰ ਇੱਕ ਫਰੂਟ।
ਹਾਂਜੀ ਹਾਂਜੀ ਹਾਂਜੀ। ਇਹ ਔਲਾ ਲਾਇਆ ਜੀ, ਦੋ ਵੈਰਾਈਟੀਆਂ।
ਇਹ ਔਲਾ ਆ ਗਿਆ ਜੀ।
ਇਹ Chandan ਜੀ, ਇਹ 2 ਸਾਲ ਦਾ ਹੋਇਆ ਹਲੇ, ਸਿਰਫ 2 ਸਾਲਾਂ ਦਾ ਹੋਇਆ ਜੀ।
ਆ ਫੇਰ ਨਿੰਬੂ ਆ ਗਿਆ। ਅੱਛਾ, 2 ਸਾਲਾਂ ਦਾ ਜੀ। ਹਾਂਜੀ
ਇਹਦੀ ਕੋਈ ਕੇਅਰ ਨਹੀਂ ਕੀਤੀ ਗਈ ਸਾਥੋਂ, ਕਿਉਂ ਖੇਤੀ ਜ਼ਿਆਦਾ ਕਰਕੇ।
ਹਾਂਜੀ। ਜ਼ਿਆਦਾ ਕਰਕੇ ਜੀ।
ਹਾਂ, ਆਹ ਦੇਖੋ, ਆਹ Chandan.
ਹਾਂਜੀ। ਇਹਦੀ ਫਿਰ ਸਮੈਲ ਤਾਂ ਜੀ ਮਤਲਬ ਬਹੁਤ ਕਾਫੀ ਅੱਛਾ, 5 ਸਾਲਾਂ ਤੋਂ ਬਾਅਦ, ਠੀਕ ਹੈ।
ਨਹੀਂ ਜੀ, 5 ਸਾਲ ਤੋਂ ਘੱਟ ਨਹੀਂ ਆਉਂਦੀ ਜੀ। ਹਾਂਜੀ।
ਤੇ ਬਹੁਤ ਵਧੀਆ ਤੁਹਾਡਾ ਜੀ ਫਾਰਮ ਬਣਾਇਆ ਵਾ। ਤੇ ਮਾੜਾ ਜੀ ਤੁਸੀਂ ਆਪ ਵੀ ਐਡਰੈਸ ਦੱਸੋ ਆਪਣਾ ਜੀ, ਤੇ ਸਮਾਪਤੀ ਕਰੀਏ ਆਪਾਂ ਵੀਡੀਓ ਦੀ ਜੀ। ਤੇ ਇੱਕ ਸੁਨੇਹਾ ਦਿਓ ਜੀ ਕਿਹੜਾ।
ਪਿੰਡ ਪੂਹਲੀ ਜੀ, ਚਮਕੌਰ ਸਿੰਘ ਸਨ of Sukhdev Singh ji.
ਹਾਂਜੀ। ਬਾਕੀ ਸੁਨੇਹਾ ਦਿਓ ਜੀ ਕਿਹੜੇ ਆਪਾਂ ਦੂਜੀਆਂ ਖੇਤੀ ਕਿਵੇਂ ਝੋਨਾ।
ਹਾਂਜੀ, ਜੇ ਬੰਦੇ ਨੇ ਇਹ ਖੇਤੀ ਛੋਟੇ ਜ਼ਿਮੀਂਦਾਰ ਨੇ ਕਰਨਾ ਚਾਹੁੰਦਾ ਜੀ, ਇਹਨੂੰ ਕਿਸੇ ਆਪਦੇ ਸਿਸਟਮ ਨਾਲ ਲਗਾ ਲਓ ਤੁਸੀਂ, ਫਰੂਟ ਜ਼ਰੂਰ ਲਾਓ।
ਹਾਂਜੀ ਹਾਂਜੀ। ਲਾਓ। ਹਾਂਜੀ।
ਪੰਜ ਚਾਰ ਤਰ੍ਹਾਂ ਦੇ ਫਰੂਟ ਘਰ ਵਾਸਤੇ ਤੁਸੀਂ ਸਬਜ਼ੀਆਂ ਕਰੋ, ਫਰੂਟ ਕਰੋ, ਫੁੱਲਾਂ ਦੀ ਖੇਤੀ ਕਰੋ, ਚਾਹੇ ਕੋਈ ਮਤਲਬ ਕਿ ਵੀ ਪਸ਼ੂਆਂ ਵਾਸਤੇ ਪੱਠਾ ਚਾਰਾ ਬੀਜੋ, ਇਹਦੇ ਵਿੱਚ ਸਾਰਾ ਕੁਝ ਹੀ ਹੋ ਸਕਦਾ ਹੈ।
ਇਹ 'ਚ ਸਾਰਾ ਹੀ ਹੋ ਜਾਂਦਾ ਜੀ।
ਹਾਂਜੀ ਹਾਂਜੀ।
ਚਲੋ ਠੀਕ ਹੈ ਜੀ, ਚਲੋ ਬਹੁਤ ਧੰਨਵਾਦ ਜੀ ਤੇ ਸਮਾਂ ਦਿੱਤਾ, ਤੇ ਕਰੋ ਸ਼ੇਅਰ ਵੱਧ ਤੋਂ ਵੱਧ ਬਾਈ ਜੀ।
ਧੰਨਵਾਦ ਜੀ, ਓਕੇ, ਸਤਿ ਸ਼੍ਰੀ ਅਕਾਲ। ਹਾਂਜੀ।
ਸਤਿ ਸ਼੍ਰੀ ਅਕਾਲ ਸਾਰੇ ਵੀਰਾਂ ਨੂੰ।